ਜਗ ਜੈਕਾਰਾ ਗਜਾਵੇ, ਫਤਿਹ ਪਾਵੇ, ਨਿਹਾਲ ਹੋ ਜਾਵੇ।
ਖਾਲਸਾ ਜਿਹੜਾ ਹੈ, ਉਹ ਜਿਵੇਂ ਕਹਿੰਦੇ ਮਹਾਰਾਜ ਨੇ ਕਿਹਾ, ਚੀਨ ਮਚੀਨ ਛੀਨ ਜਬ ਲੀਨਾ, ਉੱਤਰ ਦੇਸ ਪਿਆਲਾ ਕੀਨਾ। ਖਾਲਸੇ ਨੇ ਸਾਰੇ ਇਹ ਜਿਹੜੀਆਂ ਕੰਟਰੀਆਂ ਜਿੱਤ ਕੇ ਇਹਦੇ ਉੱਪਰ ਜਿਹੜੇ ਫਤਿਹ ਦੇ ਨਿਸ਼ਾਨ ਝੁਲਾਉਣੇ ਨੇ। ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਕੋਏ, ਖੁਆਰ ਹੋਏ ਸਭ ਮਿਲੇਂਗੇ, ਬਚੇ ਸ਼ਰਨ ਜੋ ਹੋਏ।
ਜੈਕਾਰਾ ਗਜਾਵੇ, ਫਤਿਹ ਪਾਵੇ, ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ।
ਸੋ ਜਿਹੜੇ ਮਹਾਂਪੁਰਖਾਂ ਦੇ, ਗੁਰੂ ਦੀਆਂ ਲਾਡਲੀਆਂ, ਬਾਬੇ ਕੇ ਬਾਬਨ ਕੇ ਦੋਊ, ਆਪ ਕਰੇ ਪਰਮੇਸ਼ਰ ਸੋਊ। ਜੋ ਬਾਬੇ ਆ ਸਿੰਘ ਪਾਈ ਆ, ਆ ਕੋਈ ਥੱਲੇ ਘੋੜਸਵਾਰ ਜਿਹੜਾ ਕੋਈ ਸੱਟ ਵੱਜੀ ਆ, ਰਾਹ ਦੇ ਦਿਓ, ਰਾਹ ਦੇ ਦਿਓ।
ਐਂਬੂਲੈਂਸ ਨੂੰ ਜਗ੍ਹਾ ਛੱਡ ਦਿਓ ਜੀ। ਐਂਬੂਲੈਂਸ ਨੂੰ ਰਾਹ ਦੇ ਦਿਓ, ਘੋੜਸਵਾਰ ਐਂਬੂਲੈਂਸ ਨੂੰ ਰਾਹ ਦੇ ਦਿਓ। ਕੋਈ ਸਿੰਘ ਦੇ ਸੱਟ ਵੱਜ ਗਈ, ਮੈਂ ਬੇਨਤੀ ਕਰਾਂ, ਐਂਬੂਲੈਂਸ ਨੂੰ ਰਾਹ ਦੇ ਦਿਓ।
ਇਸੇ ਕਰਕੇ ਪੰਜਾਬ ਸਰਕਾਰ ਨੂੰ, ਇੱਥੋਂ ਦੀ ਪ੍ਰਸ਼ਾਸਨ ਨੂੰ ਵਾਰ-ਵਾਰ ਹਰ ਸਾਲ ਜਿਹੜਾ ਉਹਨਾਂ ਨੂੰ ਜਿਹੜਾ ਤਾਕੀਦ ਦਿੱਤੀ ਜਾਂਦੀ ਹੈ ਕਿ ਇਹ ਜਿਹੜਾ ਸਟੇਡੀਅਮ ਖੁੱਲ੍ਹਾ ਕੀਤਾ ਜਾਵੇ।
ਬਾਬਾ ਹੀਰਾ ਸਿੰਘ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪ੍ਰਬੰਧਕ ਵੱਲੋਂ ਚਾਰ ਘੋੜਿਆਂ ਦੀ ਦੌੜ। ਬਾਬਾ ਹੀਰਾ ਸਿੰਘ ਜੀ।
ਜਿਹੜੇ ਆਮ ਜਿਹੜੇ ਭਾਵੇਂ ਪੁਲਿਸ ਵਾਲੇ ਨੇ ਜਾਂ ਆਰਮੀ ਵਾਲੇ, ਉਹਨਾਂ ਦੇ ਘੋੜੇ ਜਿਹੜੇ ਨੇ ਪੜ੍ਹੇ ਲਿਖੇ, ਸਾਡੇ ਜਿਹੜੇ ਘੋੜੇ ਹੁੰਦੇ ਨੇ, ਇਹ ਲੋਕਾਂ ਵਾਲੇ, ਇਹਨਾਂ ਨੂੰ ਨਹੀਂ ਪਤਾ, ਜਿੱਧਰ ਮਰਜ਼ੀ ਚੜ੍ਹਾ ਦਿਓ, ਭਾਵੇਂ ਕਿਲੇ ਤੇ ਚੜ੍ਹਾ ਦਿਓ, ਚੜ੍ਹਦੇ ਹੀ ਜਾਂਦੇ ਨੇ।
ਜਗ ਜੈਕਾਰਾ ਗਜਾਵੇ, ਫਤਿਹ ਪਾਵੇ, ਨਿਹਾਲ ਹੋ ਜਾਵੇ।
ਇਹ ਜਿਹੜੇ ਘੋੜੇ ਨੇ ਸਾਡੇ, ਇਹਨਾਂ ਨੂੰ ਆਮ ਜਿਹੜੇ ਘੋੜੇ ਹੁੰਦੇ ਨੇ ਉਹ ਵੇਖ ਕੇ ਰੁਕ ਜਾਂਦੇ ਨੇ, ਪਰ ਇਹ ਘੋੜੇ ਜਿਹੜੇ ਨੇ ਗੁਰੂ ਖਾਲਸਾ ਪੰਥ ਦੇ, ਅੱਗੋਂ ਵੀ ਤੇ ਪਿੱਛੋਂ ਵੀ ਵਾਰ ਕਰਦੇ ਨੇ।
ਜਗ ਜੈਕਾਰਾ ਗਜਾਵੇ, ਫਤਿਹ ਪਾਵੇ, ਨਿਹਾਲ ਹੋ ਜਾਵੇ।